Hoshiarpur ਦੇ ਪਿੰਡ ਹਰਦੋਖਾਨਪੁਰ 'ਚ 14 ਸਾਲਾਂ ਦਾ ਬੱਚਾ ਹੋਇਆ ਲਾਪਤਾ। Rajveer ਨਾਂ ਤੇ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ, ਜਿੱਥੇ ਪ੍ਰਾਪਤ ਜਾਣਕਾਰੀ ਅਨੁਸਾਰ ਟਾਂਡਾ ਰੋਡ ਦੇ ਨਜ਼ਦੀਕ ਬੱਚੇ ਨੂੰ ਦੇਖਿਆ ਗਿਆ, ਜਿੱਥੇ ਧਾਰਮਿਕ ਸਥਾਨਾਂ ਦੀ ਤੇ ਰਿਸ਼ਤੇਦਾਰਾਂ ਦੀ ਲੱਭਣ ਦੀ ਕੋਸ਼ਿਸ਼ ਕੀਤੀ ਗਈ ਪਰਿਵਾਰ ਵੱਲੋਂ, ਪਰ ਹਾਲੇ ਤੱਕ ਬੱਚਾ ਨਹੀਂ ਮਿਲਿਆ। ਜੇਕਰ ਕਿਸੇ ਨੂੰ ਬੱਚੇ ਦੀ ਜਾਣਕਾਰੀ ਹੋਵੇ ਤਾਂ ਤੁਰੰਤ jan punjabi news ਤੇ ਦਿੱਤੇ ਗਏ ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.